ਪੰਜਾਬ ਭਾਜਪਾ ਦੇ ਪ੍ਰਧਾਨ sunil jakhar ਨੇ ਜਲਾਲਾਬਾਦ ਦੇ ਪਿੰਡ ਆਤੂਵਾਲਾ ਦੇ ਵਿੱਚ ਹੜ੍ਹਾਂ ਦੇ ਪਾਣੀ ਨਾਲ ਪ੍ਰਭਾਵਿਤ ਹੋਈਆਂ ਫਸਲਾਂ ਦਾ ਦੌਰਾ ਕੀਤਾ ਤੇ ਨਾਲ ਹੀ ਲੋਕਾਂ ਦੇ ਕੋਲ ਜਾ ਕੇ ਉਹਨਾਂ ਦਾ ਹਾਲਚਾਲ ਜਾਣਿਆ। ਤੇ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੀਆਂ ਕੱਚੀਆਂ ਜ਼ਮੀਨਾਂ ਨੇ, ਜਿਸ ਕਾਰਨ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਨਹੀਂ ਮਿਲਦਾ ਤੇ ਇਸ ਕਰਕੇ ਇਹ ਮਾਮਲਾ ਸੈਂਟਰ ਸਰਕਾਰ ਨਾਲ ਗੱਲਬਾਤ ਕਰਕੇ ਹੀ ਹੱਲ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਹੈ ਕਿ ਹੜ੍ਹਾਂ ਦੀ ਸਥਿਤੀ ਦੇ ਨਾਲ ਜੋ ਆਤੂਵਾਲਾ ਪਿੰਡ ਹੈ ਉਸ ਦਾ ਸੰਪਰਕ ਦੂਜੇ ਪਿੰਡਾਂ ਨਾਲੋਂ ਟੁੱਟ ਜਾਂਦਾ ਹੈ ਤੇ ਪੁਲ ਬਣਾਉਣ ਦੀ ਮੰਗ ਨੂੰ ਸਰਕਾਰ ਅੱਗੇ ਰੱਖਿਆ ਜਾਏਗਾ ਤੇ ਛੇਤੀ ਹੀ ਪੁਲ ਵੀ ਤਿਆਰ ਕਰਵਾਇਆ ਜਾਏਗਾ।
ਦੇਖੋ, border ਦਾ ਇਲਾਕਾ ਹੈ, border ਦੇ ਉੱਤੇ ਬੈਠੇ, border ਦਾ ਇਲਾਕਾ ਕੀ ਹੈ, border ਦੇ ਉੱਤੇ ਫਸਟ ਲਾਈਨ ਆਫ ਡਿਫੈਂਸ ਸਮਝ ਲਓ ਹਿੰਦੁਸਤਾਨ ਦੀ ਹੈ, ਫਸਟ ਲਾਈਨ ਆਫ ਡਿਫੈਂਸ ਹੈ। ਤੇ ਇਹਨਾਂ ਤੇ ਦੋਹਰੀ ਮਾਰ, ਇੱਕ ਤਾਂ border ਦੀ, ਇੱਕ ਕੰਡਿਆਲੀ ਤਾਰ ਦੇ ਪਾਰ ਜ਼ਮੀਨ ਹੈ, ਉੱਥੇ ਇਹਨਾਂ ਦਾ ਹਰ ਸਮੇਂ ਕੋਈ ਨਾ ਕੋਈ, ਕਿਉਂਕਿ ਜਦੋਂ ਵੀ ਕੋਈ ਟੈਨਸ਼ਨ ਬਣਦੀ ਹੈ ਕਿ ਉਧਰ ਜਾਣ ਤੇ ਜੋ ਔਕੜਾਂ ਲੱਗ ਜਾਂਦੀਆਂ, ਜੋ ਰਿਸਟ੍ਰਿਕਸ਼ਨ ਹੋ ਜਾਂਦੀਆਂ। ਹੁਣ ਵੀ ਬਾਕੀ ਹੜ੍ਹ ਵਾਲਾ ਕੰਮ ਜਦੋਂ ਨਾਲ ਪੈਂਦਾ, ਦੋਹਰੀ ਮਾਰ ਇਹਨਾਂ ਤੇ ਪਈ ਹੈ। ਪਹਿਲਾਂ ਆਪਰੇਸ਼ਨ ਸਿੰਦੂਰ ਚੋਂ ਉਸ ਸਮੇਂ ਜਦੋਂ ਤਣਾਅ ਹੋਇਆ ਤਾਂ ਸਭ ਤੋਂ ਪਹਿਲਾਂ ਇਹਨਾਂ ਦਾ ਇੱਥੋਂ ਉਜਾੜਾ ਹੋਇਆ। ਹੁਣ ਆਹ ਰੱਬ ਦੀ ਮਾਰ ਪਈ ਹੈ, ਕੁਛ ਇਸ ਆਮ ਆਦਮੀ ਪਾਰਟੀ ਸਰਕਾਰ ਦੀ ਮਾਰ ਪਈ ਹੈ, ਇਹਨਾਂ ਦੀ ਅਣਗਹਿਲੀ ਕਰਕੇ ਗੈਰ ਜ਼ਿੰਮੇਵਾਰਾਨਾ ਤਰੀਕਾ ਨਾਲ ਜਿਸ ਤਰ੍ਹਾਂ ਪਾਣੀ ਇੱਥੇ ਛੱਡਿਆ ਗਿਆ ਹੈ, ਇਹਨਾਂ ਸਾਰਿਆਂ ਦਾ ਨੁਕਸਾਨ ਹੋਇਆ। ਬਾਕੀ ਹਰ ਸਾਲ ਇਹਨਾਂ ਨੂੰ ਆਹ ਸੱਟ ਝੇਲਣੀ ਪੈਂਦੀ ਹੈ। ਇਹਨਾਂ ਦੀਆਂ ਜਿਹੜੀਆਂ ਮੰਗਾਂ ਬਹੁਤ ਹੀ ਜੈਨੂਇਨ ਮੰਗਾਂ ਹੈ। ਹੋਰ ਤਾਂ ਹੋਰ ਰੱਬ ਦੀ ਤਾਂ ਮਾਰ ਹੈ, ਇੱਧਰ ਪਸ਼ੂਆਂ ਵਾਲੀ ਮਾਰ ਵੀ ਇਹਨਾਂ ਦੇ, ਕਿਉਂਕਿ ਜੰਗਲੀ ਪਸ਼ੂ ਜਿਹੜੇ ਜੰਗਲੀ ਸੂਅਰ ਵਗੈਰਾ ਇੱਥੇ, ਉਹਨਾਂ ਦਾ ਵੀ ਬਹੁਤ ਵ- ਵੱਡਾ ਖਰਾਬੇ ਦਾ ਇਹਨਾਂ ਦਾ ਸਮੱਸਿਆ ਹੈ। ਪਾਣੀ ਦੀ ਸਮੱਸਿਆ ਡਰੇਨ ਵਾਸਤੇ ਇੱਕ ਇਹਨਾਂ ਦੀ ਬਹੁਤ ਜੈਨੂਇਨ ਮੰਗ ਹੈ ਵੀ ਇੱਥੇ ਡਰੇਨ ਜਿਹੜੀ ਬਣਾਈ ਜਾਵੇ ਤਾਂ ਕਿ ਬਾਕੀ ਇਲਾਕੇ ਤਾਂ ਬਚ ਜਾਣ ਜਿੱਥੇ ਪਾਣੀ ਨਿਕਲਦਾ ਹੈ, ਨਿਕਾਸੀ ਦਾ ਡਰੇਨ ਬਣ ਜਾਵੇ। ਪੁਲ ਦਾ ਬਹੁਤ ਵੱਡਾ ਇਹਨਾਂ ਦਾ ਹੈ ਵੀ ਸਾਡੇ ਇੱਕ ਪੁਲ ਬਣ ਜੇ ਪਾਰ ਵਾਲੇ ਜਿਹੜੇ ਅਹ, ਪਿੰਡਾਂ ਤੇ ਪਹੁੰਚਣ ਦਾ। ਪਹਿਲਾਂ ਆਹ ਮਸਲਾ ਇਸੇ ਤਰ੍ਹਾਂ ਦਾ ਮੁਹਾਰ ਜਮਸ਼ੇਰ ਪਿੰਡ ਦਾ ਸੀਗਾ, ਜਦੋਂ ਮੈਨੂੰ ਯਾਦ ਹੈ ਉਹ ਉਹ ਪੁਲ ਬਣਵਾਉਣ ਦੇ ਵਿੱਚ ਸਾਰੇ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਉਦੋਂ ਪੁਲ ਪੁਲ ਬਣਵਾਇਆ ਸੀ। ਆਹ ਪੁਲ ਦੀ ਵੀ ਮੰਗ ਬੜੀ ਭਾਰੀ ਹੈ। ਤੇ ਇੱਕ ਜਿਹੜਾ ਇਸ਼ੂ ਸਾਰੇ border ਦੇ ਉੱਤੇ ਹੈ, ਦੋ ਹਜ਼ਾਰ ਸੱਤ ਤੇ ਜਿਸ ਰਜਿਸਟਰੀਜ਼ ਇਹਨਾਂ ਦੀਆਂ ਹੋਈਆਂ ਸੀਗੀਆਂ, ਉਹ ਸਾਰੀ ਨਲ ਐਂਡ ਵੋਇਡ ਕਰਕੇ ਉਹ ਫਿਰ ਕੱਚੀਆਂ ਕਰਤੀਆਂ ਉਹ ਇੱਕ ਸਮੱਸਿਆ ਹੈ ਜਿਹੜੀ ਸੈਂਟਰ ਲੈਵਲ ਤੇ ਉਹਨੂੰ ਅਸੀਂ ਟੇਕ ਅਪ ਕਰਕੇ ਉਹਦਾ ਕਰਵਾਉਣ ਦੀ ਗੱਲ ਸਾਰਿਆਂ ਦੇ ਇਸ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤਾਈਂ border ਦਾ ਸਮੱਸਿਆ।
ਜੀ।
ਬਾਕੀ ਤਾਰ ਤੋਂ ਪਾਰ ਜਿਹੜੇ ਹੈ, ਇਹਨਾਂ ਜਿਹੜਾ ਮੁਆਵਜ਼ਾ ਆਉਂਦਾ ਸਾਲਾਨਾ, ਉਹ ਮੈਂ ਦੋ ਹਜ਼ਾਰ ਚਾਰ ਦੇ ਬਾਅਦ ਨਹੀਂ ਆਇਆ ਸ਼ਾਇਦ ਅੱਜ ਤਾਈਂ, ਸੌਰੀ ਦੋ ਹਜ਼ਾਰ ਤੇਈ ਤੋਂ ਚੌਵੀ, ਤੇਈ ਚੌਵੀ ਦਾ ਨਹੀਂ ਹੈ, ਚੌਵੀ ਦੇ ਬਾਅਦ ਦਾ ਉਹ ਰੁਕਿਆ ਪਿਆ, ਦਸ ਹਜ਼ਾਰ ਰੁਪਏ ਉਹਦੇ ਵਧਾਉਣ ਦੀ ਗੱਲ ਹੈ।
ਨਹੀਂ ਸਰ, ਤੇਈ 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 ਚੌਵੀ ਦਾ ਨਹੀਂ, ਚੌਵੀ।
ਇਸ ਇਲਾਕੇ 'ਚ ਸਮੱਸਿਆ ਹੀ ਸਮੱਸਿਆ ਸਰ।
Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।